ਅੱਜ ਮੁਕਸੇਰ ਸਾਹਿਬ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਸਾਡੇ ਡੀਐਸਪੀ ਮਲੋਟ ਦੇ ਵੱਲੋਂ ਟੀਮ ਜਿਹਦੇ ਵਿੱਚ ਥਾਣੇ ਲਖੇਵਾਲੀ ਦੀ ਸਾਰੇ ਮੁਲਾਜ਼ਮ ਸੀਗੇ ਇਹਨਾਂ ਨੇ ਇੱਕ ਬਹੁਤ ਵੱਡਾ ਗ੍ਰੋ ਫੜਿਆ ਇਸ ਗ੍ਰੋ ਦੇ ਵਿੱਚ ਟੋਟਲ ਹਲੇ ਤੱਕ 8 ਬੰਦੇ ਹੈਗੇ ਇਹ ਉਹ ਗ੍ਰੋ ਹੈ ਜਿਨ੍ਹਾਂ ਨੇ ਆਪਣੀ ਇੰਟਰੋਗੇਸ਼ਨ ਵਿੱਚ ਇਹ ਦੱਸਿਆ ਹੈ ਕਿ ਇਹ ਪਿਛਲੇ ਕੁਝ ਮਹੀਨਿਆਂ ਦੇ ਵਿੱਚ 50 ਤੋਂ ਉੱਤੇ ਮੋਟਰਾਂ 25 ਕੁਇੰਟਲ ਕਨਕ 8 ਮੋਟਰਸਾਈਕਲਾਂ ਤੇ 30 ਗੈਸ ਸਿਲੰਡਰਸ ਚੋਰੀ ਕਰ ਚੁੱਕੇ ਹਨ ਵਖ ਵਖ ਪਿੰਡਾਂ ਤੋਂ ਇਹਨਾਂ ਦਾ ਜੋ ਏਰੀਆ ਜਿੱਥੇ ਐਕਟਿਵ ਸੀਗੇ ਸੀਗਾ ਸਦਰ ਮਲੋਟ ਤੇ ਲੱਖੀ ਵਾਲ ਲੱਖੇ ਵਾਲੇ ਇਸ ਏਰੀਆ ਦੇ ਵਿੱਚ ਇਹ ਰਾਤ ਹੀ ਜਾ ਕੇ ਚੋਰੀਆਂ ਕਰਦੇ ਹੁੰਦੇ ਸੀ ਤੇ ਮੈਂ ਇਹ ਵੀ ਦੱਸਣਾ ਚਾਹਣਾ ਹੈ ਕਿ ਇਹ ਜੋ ਮੁਕਦਮਾ ਆਏਗਾ ਇਹਦੇ ਵਿੱਚ ਕਬਾੜੀਏ ਵੀ ਨਹੀਂ ਬਖਸ਼ੇ ਜਾਣੇ ਜੋ ਚੋਰੀ ਦਾ ਸਮਾਨ ਖਰੀਦੇ ਹੁੰਦੇ ਸੀ ਹਾਲੇ ਤੱਕ ਇਸ ਕੇਸ ਦੇ ਵਿੱਚ ਚਾਰ ਜੋ ਮੁਲਜ਼ਮ ਹੈ ਉਹ ਅਰੈਸਟ ਕਰ ਚੁੱਕੇ ਐ ਸੀ ਤੇ ਚਾਰ ਹਲੇ ਪਜੇ ਹੋਏ ਨੇ ਜਿਨ੍ਹਾਂ ਦੇ ਪਿੱਛੇ ਸਾਡੀ ਪੁਲਿਸ टीम एक्टिव है ਤੇ ਇਹਨਾਂ ਨੂੰ ਵੀ ਜਲਦ ਜਲਦ ਕਾਬੂ ਵਿੱਚ ਕੀਤਾ ਜਾਏਗਾ ਹਾਲੇ ਤੱਕ ਦੀ ਜੋ ਰਿਕਵਰੀ ਹੋਈ ਹੈ ਉਹਦੇ ਵਿੱਚ 13 ਮੋਟਰਸ 7 ਕੁਇੰਟਲ ਕਣਕ 4 ਮੋਟਰਸਾਈਕਲیں ਤੇ 11 ਗੈਸ ਸਿਲੰਡਰਸ ਬਰਾਮਦ ਹੋਏ ਤੇ ਮੈਂ ਸਾਰੇ ਮੁਕਸੇ ਸਾਧ ਦੇ ਵਾਸੀਆਂ ਨੂੰ ਆਸ਼ਵਾਸਨ ਦੇਣਾ ਚਾਹਨਾ ਹੈ ਕਿ ਵੀ ਵਿਲ ਕ੍ਰੈਕ ਡਾਊਨ ਵੈਰੀ ਵੈਰੀ ਹੈਵिली ਔਨ thieves ਜੋ ਰਾਤੀ ਚੋਰੀਆਂ ਹੋ ਰਹੀਆਂ ਨੇ ਜੋ ਪਿੰਡਾਂ ਜੋ ਸਮਾਨ ਗਾਇਬ ਹੋ ਰਿਹਾ ਹੈ ਇਹ ਸਾਰੇ ਅਸੀਂ ਫੜ ਕੇ ਸਾਰੇ ਕੇ ਸਾਰੇ ਅੰਦਰ ਦੇਣਗੇ ਤੇ ਜੇਕਰ ਤੁਹਾਡੇ ਕੋਲ ਵੀ ਕੋਈ ਇਨਫੋਰਮੇਸ਼ਨ ਹੈਗੀ ਕਿ ਔਰ ਚੋਰ ਕਿਹੜੇ-ਘੜੇ ਨੇ ਤੁਸੀਂ ਆਓ ਯੂ ਆਰ ਮੋਸਟ ਵੈਲਕਮ ਜੀ ਮੇਰੇ ਕੋਲ ਆਓ ਮੈਨੂੰ ਦੱਸੋ ਅਸੀਂ ਉਥੇ ਵਰਕਆਊਟ ਕਰਾਂਗੇ ਤੇ ਸਾਰੀ ਗੈਂਗਸ ਨੂੰ ਅੰਦਰ ਧਿਆ ਇਹਨਾਂ ਦੇ ਇਹਨਾਂ ਦੇ ਵਿੱਚ ਖਰਪ੍ਰੀਤ ਸਿੰਘ ਹੈਗਾ ਜੀ ਇਹਦੇ ਤੇ ਇੱਕ ਪੁਰਾਣਾ ਮੁਕਦਮਾ ਦਰਜ ਹੈ ਚੋਰੀ ਦਾ ਸ਼ੇਰੇ ਵਾਲਾ ਪਿੰਡ ਦਾ ਰਹਿਣ ਵਾਲਾ ਹੈ ਇਹ ਬਾਕੀਆਂ ਦੀ ਹਲੇ ਪੁੱਛ ਕੇ ਚੱਲ ਰਹੀ ਹੈ ਤੇ ਜੋ ਗੱਲ ਸਾਹਮਣੇ ਆਏਗੀ ਉਹ ਤੁਹਾਨਾਂ ਅੱਥੀ ਸਾਂਝਾ ਕਰਾਂਗੇ ਸਰ ਜੀ ਨਾ ਮੇਜਦੇ ਸੀ ਕਿ ਉਹਨਾਂ ਬਾਰੇ ਕੁਝ ਪਤਾ ਲੱਗਾ ਦੋ ਕਬਾੜੀ ਆਏਗੇ ਜੀ ਦੋ ਕਬਾੜੀਏ ਉਹਨਾਂ ਚੋਂ ਇੱਕ ਜੋ ਹੈਗਾ ਉਹ ਆਲਰੇਡੀ ਜੇਲ ਦੇ ਵਿੱਚ ਹੈ ਦੂਜਾ ਅਸੀਂ ਆਇਡੈਂਟੀਫਾਈ ਕਰ ਲਿਆ ਇਹ ਪੱਜੇ ਹੋਏ ਇਹਨੂੰ ਜਲਦ ਤੋਂ ਜਲਦ ਫੜਕੇ ਇਹਨੂੰ ਵੀ ਅੰਦਰ ਦਿੱਤਾ ਜਾਏਗਾ ਕੋਈ ਹੋਰ ਬੰਦੇ ਨਾਲ ਵੀ ਇਹਨਾਂ ਦਾ ਸੰਬੰਧ ਹੋ ਸਕਦੇ ਬਿਲਕੁਲ ਹੋ ਸਕਦੇ ਜੀ ਇਹਨਾਂ ਦੀ ਜਦ ਇੱਕ ਵਾਰੀ ਇਹ ਫੜੇ ਜਾਂਦੇ ਬੰਦੇ ਜੋ ਚਾਰ ਹਲੇ ਪੱਜੇ ਹੋਏ ਆ ਇਹਨਾਂ ਨੇ ਬੜਾ ਕੁਝ ਹੋਰ ਵੀ ਦੱਸਣਾ ਤੇ ਇਹ ਹੋ ਸਕਦਾ ਸਾਨੂੰ ਇਹ ਵੀ ਦੱਸਣ ਜੋ ਕਬਾੜੀ ਆਏਗੇ ਕਿ ਇਹਨਾਂ ਤੋਂ ਕੋਲ ਹੋਰ ਕਿਹੜੇ-ਕਿਹੜੇ ਚੋਰ ਆ ਕੇ ਸਮਾਨ ਦੇ ਕੇ ਜਾਂਦੇ ਹੁੰਦੇ ਸੀ ਜੇਕਰ ਉਥੋਂ ਉਹ ਇਨਫੋਰਮੇਸ਼ਨ ਨਿਕਲਦੀ ਐ ਅਸੀਂ ਬੈਕਟ੍ਰੈਕ ਕਰਕੇ ਉਹਨੂੰ ਓਐਲਜੋ ਵੀ ਫੜ ਲੈਣਾ ਹਾਂ ਹਾਂਜੀ ਇਹ ਘਰਾਂ ਚੋ ਚੋਰੀ ਹੁੰਦੇ ਸੀ ਫਿਰ ਨਹੀਂ ਇਹ ਹਲੇ ਮੁਕਦਮੇ ਜੇ ਵਾਪਸ ਵੀ ਕਰਾਵਾਂਗੇ ਤੇ ਜੀ ਦਾ ਬਹੁਤ ਬੜੀ ਹੋਇਆ